ਦੇਖ ਲੈਂਦੇ ਲਾਈਵ ਕਰਕੇ।
ਹੋਰ ਦਾ ਕਰਨਾ ਉਹ ਤੇਰੇ ਨਾਲ।
ਇਹਦਾ 735 ਆਊ ਸਵਰਾਜ।
ਉਹਦਾ ਬਈ ਲੇਟ ਆਊ, ਤੇਰਾ ਕੰਮ ਆ, ਸਾਡਾ ਕੰਮ ਇੰਨਾ ਕੀ ਨਹੀਂ।
ਆਹ ਨਾ ਕਿਹੜਾ ਲਾਇਆ ਹਾਲੈਂਡ? ਕਿਉਂ ਓਏ, ਹਾਲੈਂਡ ਦੀ ਇੱਕ ਕੁਆਲਿਟੀ ਹੈ ਯਾਰ, ਧੂੰਆਂ ਨਹੀਂ ਦਿਖਾਉਂਦੇ ਟਰੈਕਟਰ ਨਾ।
ਹਾਂ, ਜਦੋਂ ਲੈਂਦੀ ਹੈ ਟਰਬੋ ਵਾਲੀ ਪਾਈਪ ਲੈਂਦੀ ਹੈ।
ਸਹੀ ਗੱਲ ਹੈ। ਪੈਂਦਾ ਲਲਕਾਰਾ ਕਹਿੰਦੇ ਹਾਲੈਂਡ ਤੇ। ਗੇਅਰ ਵੱਡਾ ਨਹੀਂ ਦੇ ਰਿਹਾ। ਜਾਊ, ਜਾਊਗਾ, ਕਰੂ ਕੰਮ। ਬੇਅੰਤ ਚੀਮੇ ਦਾ ਬਾਈ ਸੋਨਾਲੀਕੇ ਦਾ ਹਾਲੇ ਤੱਕ ਪਹਿਲਾ 241 ਤੇ। ਬੇਅੰਤ ਚੀਮਾ ਜਿਹੜਾ ਬਾਈ ਦੂਜਾ ਸੋਨਾਲੀਕਾ ਲੈ ਕੇ ਆਇਆ, ਪਹਿਲਾ ਜੌਂਡੀਅਰ ਆ। ਚੱਲ ਉਹਦਾ ਜੌਂਡੀਅਰ ਵੀ ਗਿਆ, ਪਰ ਉਹ 55 ਤੇ ਆ, 255 ਤੇ।
ਆਏ ਤਾਂ ਫਿਰ ਟਰੈਕਟਰ ਹੀ ਲਾ।
ਹਾਲੈਂਡ ਦਾ ਕਮਾਲ ਕਰ ਗਿਆ ਯਾਰ, ਧੂੰਆਂ ਨਹੀਂ ਟਰੈਕਟਰ ਦਿਖਾਉਂਦੇ ਹਨਾ। ਆ ਗਿਆ ਬਾਈ, ਆ ਗਿਆ। ਦੇਖੋ ਕਿੰਨੇ ਚਾ ਟਾਈਮ ਦੇਖਦੇ ਆ। ਓ ਹੋ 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 ਹੋ। ਹੁਣ ਜਾਣਾ ਹੈ? ਉਹ ਰਹਿ ਜਾਓ।
ਕਰਨਾਟ 5210 ਨਾ ਬਾਈ, ਆਇਆ ਨਹੀਂ ਯਾਰ ਹਾਲੇ ਤੱਕ ਤਾਂ।
ਟਾਈਮਿੰਗ ਤੇ ਲਾਈਏ ਬਾਈ।
ਇਹਦਾ ਪਤਾ ਨਹੀਂ ਬਾਈ, ਟਾਈਮ ਦਾ ਦੱਸਣਗੇ। ਇਕੱਠ ਬਹੁਤ ਆ ਬਾਈ, ਇੱਕ ਗੱਲ ਹੈ, ਸਾਰੇ ਆਲੇ ਦੁਆਲੇ ਟਿੱਬੇ ਤੇ ਬੈਠੇ ਆ ਲੋਕ। ਆਹ ਦੇਖੋ ਇਕੱਠ।
ਆਹ ਡੂੰਘਾ ਵੀ ਨਹੀਂ ਵਾਹਿਆ।
ਡੂੰਘਾ ਤਾਂ ਫਿਰ ਰੇਤਾ ਨਾ ਜੀ, ਟਿੱਬੇ ਦਾ ਵਾਹਣ ਆ ਗਿਆ।
ਮਾੜਾ ਜਿਹਾ ਡੂੰਘਾ ਵਾਹਿਆ ਉਹ ਫੇਰ ਹੀ ਹੈ।
ਫੇਰ ਤਾਂ ਫਿਰ ਕੱਢਣਗੇ, ਫਿਰ ਕੋਈ ਵੀ ਨਹੀਂ ਪਾਰ ਹੋਣਾ ਤੀ ਹੁਣ।
ਫੇਰ ਹੀ ਪਤਾ ਲੱਗਦਾ ਹਲੀ ਤਾਂ।
ਹੁਣ ਹਜੇ ਪਤਾ ਹੀ ਲੱਗਿਆ।
ਨਾ।
ਹਜੇ ਤਸੱਲੀ ਹੋਈ ਨਹੀਂ।
ਅਰੇ ਹਲਤਾ ਤਾਂ ਹਾਂ ਨਾ ਮਾੜੇ ਮਾੜੇ।
ਇਹਦਾ ਫਿਰ ਜਾਣ ਕੇ ਮਾਰਿਆ ਨਾ ਜੀ, ਫਿਰ ਕੱਢਦੇ ਨੇ। 2:41, 2:41 ਮਾਈਕਰੋ ਦਾ ਫਰਕ ਹੈ ਬਾਈ ਕਹਿੰਦੇ। 2:41 ਮਾਈਕਰੋ ਜ਼ਿਆਦੇ ਨੇ ਤੀਜੇ ਨੰਬਰ ਤੇ ਕਹਿੰਦਾ ਬਾਈ। ਹਜੇ ਤੱਕ ਤਾਂ ਬੇਅੰਤ ਚੀਮਾ ਪਹਿਲੇ ਤੇ ਆ ਬਾਈ। ਹਾਂ, 2:41 ਤੇ ਲਾਇਆ ਹੋਇਆ ਇਹਦਾ।
ਆਹ ਹੋਲੈਂਡ ਨੇ ਕਿੰਨੇ ਦਾ?
ਇਹਦਾ ਦੋ ਹੈਗਾ 2:41 ਹੈ ਵੀ, ਇਹਦੇ ਮਾਈਕਰੋ ਜ਼ਿਆਦੇ ਨੇ।
ਇਧਰ ਆ।
ਅਗਲਾ ਮੈਚ ਬਾਈ ਸੋਨਾਲੀਕੇ ਦਾ, ਬੰਸੇ ਹੋਰਾਂ ਦਾ ਸ਼ਾਇਦ। ਖੱਬਲ ਬੱਟਾਂ ਦਾ ਅਗਲਾ ਮੈਚ।
ਹਾਂ, ਦੇ ਟਿੱਬੇ ਵੀ ਬਹੁਤ ਉੱਚੇ ਪਏ ਆ।
ਸਹੀ ਗੱਲ ਹੈ ਜੀ, ਲੋਕ ਟਿੱਬਿਆਂ ਤੇ ਬੈਠੇ ਨੇ।
ਹਾਂ, ਆਹ ਤਾਂ ਵਧੀਆ ਸਟੇਟਾਂ ਪਾਈਆਂ ਨੇ।
ਦੇਖਣ ਵਾਲਿਆਂ ਨੂੰ ਸੌਖਾ ਹੋ ਗਿਆ ਜੀ।
ਹਾਂ, ਨਾ ਸੱਟ ਵੱਜਣਾ, ਲੈਣਾ ਦੇਣਾ।
ਚੱਲ ਪਿਆ ਬਾਈ ਬੰਸੇ ਵਾਲਾ ਖੱਬਲ ਪੱਟਾਂ ਦਾ ਟਰੈਕਟਰ, ਤਿਆਰੀ ਕਰੀ ਜਾਂਦੇ ਆ।
ਸੋਨਾਲੀਕਾ ਜਿਹਾ ਲਿਆਓ।
ਸੋਨਾਲੀਕਾ ਹੀ ਹੈ ਦੇਖੋ।
ਲਿਆਓ।
ਸੋਨਾਲੀਕਾ ਹੀ ਪਹਿਲੇ ਨੰਬਰ ਤੇ ਤੂੰ ਪਹਿਲਾਂ।
ਬਸ ਫਿਰ ਉਹ ਹੁਣ ਵੀ ਪਹਿਲੇ ਤੇ ਹੀ ਆਊ।
ਹੁਣ ਵੀ ਸੋਨਾਲੀਕੇ ਦੇ ਹੀ ਮੈਚ ਹੈ।
ਹਾਂ, ਸੋਨਾਲੀਕਾ ਟਰੈਕਟਰ ਭਾਵੇਂ ਦੇ ਜ਼ੋਰ ਵੱਧ ਮਾਰਦਾ ਹਰੇਕ ਟਰੈਕਟਰ ਨੂੰ।
ਡਰਾਈਵਰੀ ਦਾ ਫਰਕ ਹੈ ਜੀ।
ਇਹ ਖੇਡ 'ਚ ਫੁਕਰੇ ਬੰਦੇ ਦਾ ਕੰਮ ਨਹੀਂ ਚਲਾਉਣਾ।
ਸਹੀ ਗੱਲ ਹੈ ਜੀ, ਦਿਮਾਗ ਦੀ ਖੇਡ ਹੈ।
ਇਹ 'ਚ ਦਿਮਾਗ ਦੀ ਖੇਡ। ਹਾਂ।
ਥੋੜੀ ਸੱਦੇ ਦੇ ਗਰਾਊਂਡ ਤੇ ਜਾ, ਉਹਨੂੰ ਟਰੈਕਟਰ ਲੈ ਕੇ ਆਓ ਇੱਥੇ ਖੜ ਕੇ।
ਐਡੇ ਟਾਈਮ ਦਾ
ਫੜਾ ਮੈਂ ਲੈ ਕੇ
ਨਹੀਂ ਹੈਗਾ ਜੀ ਇਹਦੇ ਨਾਲ ਦਾ।
ਹੈਗਾ।
ਹੋਰ ਆਊਗਾ, ਇਹਦੇ ਨਾਲ ਦਾ ਹੈਗਾ।
ਇਹਨੂੰ ਗਾਹਾਂ ਨੂੰ ਕਰਾਂਗੇ ਤਿਆਰ।
ਮੁੱਕਾ ਜੀ ਦੇ ਇਹਨੂੰ
ਇਹਨੂੰ ਉਹਦੇ ਕੋਲੇ ਛੱਡ ਕੇ ਮੈਂ ਜੱਗੇ ਬੌਸ ਕੋਲੇ।
735 ਸਵਰਾਜ।
ਚੱਲਦੇ ਆ। ਆਹ ਦੇਖ ਲਿਆ, ਸੋਨਾਲੀਕਾ ਆ ਗਿਆ ਬਸ। ਆਹ ਦੇਖ ਲੈ, ਉਰੇ ਪਿਆ।
ਖੱਬਲ ਪੱਟਾਂ ਦਾ।
ਟਿੱਬੇ ਤੇ ਸੀ ਉਧਰ, ਰਾਜਸਥਾਨ ਵਾਲੇ ਟਿੱਬੇ ਤੇ।
ਇਹ ਹਾਂ, ਇਧਰਲੇ ਪਾਸੇ ਦੀ ਆ ਜਾ।
ਇੱਥੇ ਖੜ ਜਾ ਕੋਲੇ ਨਾ ਪਹਿਲਾਂ ਬਾਹਰ ਹੀ ਕੱਢ ਦੇ।
ਆ ਗਿਆ ਬਾਈ ਖੱਬਲ ਪੱਟਾਂ ਦਾ ਸੋਨਾਲੀਕਾ।
ਆਇਆ, ਆ ਜਾ ਨਾ, ਇੱਥੇ ਹੀ ਖੜ ਜਾਣਾ ਉਰੇ ਯਾਰ, ਉਰੇ ਖੜਾ ਜੀ ਇੱਥੇ।
ਮੈਂ ਤਾਂ ਟਪਾਉ ਮਾਰੀ ਜਾਂਦਾ।
ਆਉਣਾ ਮੈਂ। ਹੋਰ ਇਹ ਪੰਨੂ ਸਾਰਿਆਂ ਦੀ ਭੰਗਰੀ ਨਾ ਉਹਦੇ ਤੂੰ ਆਇਆ ਵੱਧ ਮਾਰਦਾ, ਇਹੀ ਕਰੂ ਲੋਟ।
ਇੱਕ ਤਾਂ ਹੈਗਾ।